ਸਤਿ ਸ੍ਰੀ ਅਕਾਲ ਕਿਸਾਨ ਸਾਥੀਓ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋਗੇ, ਇਹ ਟਰੈਕਟਰ ਨੂੰ ਅੱਗ ਜਿਹੜੀ ਚੜ੍ਹੀ ਹੋਈ ਹੈਗੀ। ਇਹ ਟਰੈਕਟਰ ਦਾ ਜਿਹੜਾ ਜ਼ਿਆਦਾ ਨੁਕਸਾਨ ਹੋਇਆ ਹੋਇਆ ਤੇ ਤੁਹਾਨੂੰ ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਕਿ ਕਿਸੇ ਹੋਰ ਕਿਸਾਨ ਸਾਥੀ ਨਾਲ ਇਹ ਘਟਨਾ ਨਾ ਵਾਪਰੇ। ਸਾਥੀਓ, ਇਹ ਟਰੈਕਟਰ ਨੂੰ ਕੋਈ ਮਤਲਬ ਪਰਾਲੀ ਪਰੂਲੀ ਕਾਰਨ ਜਾਂ ਕਿਤੇ ਹੋਰ ਅੱਗ ਲੱਗੀ ਕਾਰਨ ਨਹੀਂ ਅੱਗ ਲੱਗੀ ਹੋਈ। ਇਹਦੀ ਜਿਹੜੇ ਬੈਟਰੀ ਦੀਆਂ ਤਾਰਾਂ ਹੁੰਦੀਆਂ ਨੇ ਨਾ, ਆਪਾਂ ਇਹਦੇ ਉੱਤੇ ਸਿਸਟਮ ਲਵਾ ਦਿੰਦੇ ਹਾਂ, ਪੱਖੀ ਵਗੈਰਾ ਜਾਂ ਕੁਝ ਹੋਰ। ਇਹਦਾ ਅਰਥ ਤੇ ਕਰੰਟ ਇਕੱਠਾ ਹੋ ਕੇ, ਤਾਰਾਂ ਗਰਮ ਹੋ ਕੇ, ਇਹ ਗਰਮ ਹੋ ਕੇ ਤਾਰਾਂ, ਇਹਨੂੰ ਅੱਗ ਚੜ੍ਹੀ ਹੋਈ ਹੈਗੀ। ਤੇ ਤੁਸੀਂ ਨੁਕਸਾਨ ਦੇਖ ਸਕਦੇ ਹੋ ਕਿੰਨਾ ਹੋਇਆ ਕਿਸਾਨ ਸਾਥੀ ਦਾ। ਸਾਰੀਆਂ ਪਾਈਪਾਂ ਪੂਪਾਂ ਰਬੜ ਦੀਆਂ ਸਾਰੀਆਂ ਮੱਚ ਗਈਆਂ, ਸੀਟ ਸੂਟ, ਸਟੀਅਰਿੰਗ ਸਟੂਰਿੰਗ ਸਾਰਾ ਕੁਝ ਮੱਚਿਆ ਪਿਆ। ਤਾਰਾਂ ਗਰਮ ਹੋ ਕੇ ਸਾਰੀਆਂ ਮੱਚ ਗਈਆਂ ਵੀਰੇ। ਇਹ ਨੁਕਸਾਨ ਜਿਹੜਾ ਹੈਗਾ ਬਹੁਤ ਜ਼ਿਆਦਾ ਹੋਇਆ। ਸਾਥੀਓ, ਇਹਦੇ ਉੱਤੇ ਇੱਕ ਕਰੰਟ ਵਾਲੀ ਸੁੱਚ ਆਉਂਦੀ ਹੈਗੀ ਅਲੱਗ, ਥੋੜ੍ਹੇ ਜਿਹੇ ਪੈਸਿਆਂ ਦੀ ਆ ਜਾਂਦੀ ਹੈ, ਉਹ ਜ਼ਰੂਰ ਲਵਾਓ ਤੁਸੀਂ। ਕਰੰਟ ਕੱਟ ਦਿਆ ਕਰੋ ਟਰੈਕਟਰ ਖੜ੍ਹਾਉਣ ਸਮੇਂ, ਤਾਂ ਕਿ ਕਿਸੇ ਹੋਰ ਵੀਰ ਦਾ ਨੁਕਸਾਨ ਨਾ ਹੋਵੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ ਕਿੰਨਾ ਨੁਕਸਾਨ ਹੋਇਆ। ਇਹ ਚੀਜ਼ ਦੇ ਉੱਪਰ ਆਪਾਂ ਗੌਰ ਜ਼ਰੂਰ ਕਰੀਏ ਤੇ ਸੁੱਚ ਜ਼ਰੂਰ ਲਵਾਈਏ ਆਪਾਂ ਟਰੈਕਟਰ ਦੇ ਉੱਪਰ। ਤੇ ਤੁਸੀਂ ਦੇਖ ਲਓ ਵੀ ਨੁਕਸਾਨ ਸਾਰਾ ਹੀ ਟਰੈਕਟਰ ਦਾ ਹੋਇਆ ਹੋਇਆ ਹੈਗਾ। ਤੇ ਇਹ ਨੁਕਸਾਨ ਜਿਹੜਾ ਹੋਰ ਕਿਸੇ ਵੀਰ ਦਾ ਨਾ ਹੋਵੇ ਤਾਂ ਗੌਰ ਜ਼ਰੂਰ ਕਰਿਓ। ਟਾਇਰ ਟੂਰਾਂ ਦਾ ਵੀ ਕਾਫੀ ਨੁਕਸਾਨ ਹੋ ਚੁੱਕਿਆ ਵੀਰੇ, ਨਵੇਂ ਟਾਇਰ ਹੀ ਪਵਾਏ ਸੀਗੇ, ਟਾਇਰ ਭੁਰਨ ਲੱਗ ਰਹੇ ਆ। ਤੇ ਬਾਕੀ ਤੁਸੀਂ ਆਪਦੇ ਸੰਦ ਦਾ ਜ਼ਰੂਰ ਧਿਆਨ ਰੱਖਿਆ ਕਰੋ। ਧੰਨਵਾਦ ਜੀ। ਹੋਰ ਵੀ ਵੀਡੀਓ ਸ਼ੇਅਰ ਕਰਿਓ, ਕਿਸੇ ਹੋਰ ਵੀਰ ਦਾ ਨੁਕਸਾਨ ਨਾ ਹੋਵੇ। ਤੇ ਬੈਟਰੀ ਦਾ ਕਰੰਟ ਕੱਟ ਕੇ ਜ਼ਰੂਰ ਖੜ੍ਹਾਇਆ ਕਰੋ ਟਰੈਕਟਰ ਨੂੰ। ਤੇ ਧੰਨਵਾਦ ਸਾਥੀਓ, ਵੀਡੀਓ ਦੇ ਨਾਲ ਬਣੇ ਰਹੋ।